ਮੈਂ ਤਾਂ ਬਣਾਈ ਨਹੀਂ, ਤੇਰੀ ਘਰ ਦੀ ਨੇ ਬਣਾਈ ਆ।
ਪਹਿਲੀ ਵਾਰੀ ਅੱਜ ਐਵੇਂ ਦੀ ਖਾਧੀ ਮੈਂ ਜ਼ਿੰਦਗੀ 'ਚ।
ਤੇ ਫਿਰ ਪਹਿਲੀ ਵਾਰੀ ਉਹਨੇ ਨਾ
ਥੱਲੇ ਆ ਕੇ ਆ ਸੱਤ ਲੱਖ ਜਾਂਦਾ ਜੇ।
Motte ਨਹੀਂ ਪੱਗ ਬੰਨ ਕੇ ਆਏ, ਵਾਹ ਜੀ ਵਾਹ। ਕਹਿੰਦੇ ਕੋਟੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਦੇਸੀ ਸਾਲ ਅੱਜ ਚੜਿਆ ਤੇ ਵਧਾਈਆਂ ਸਾਰਿਆਂ ਨੂੰ। ਤੇ ਆਪਣਾ ਮੰਮੀ ਜੀ ਦੱਸਣਗੇ ਕਿ ਇਹਨਾਂ ਦੇ ਨਵੇਂ ਸਾਲ ਦੀ ਸ਼ੁਰੂਆਤ ਕਿੱਦਾਂ ਦੀ ਹੋਈ।
ਬਹੁਤ ਵਧੀਆ ਹੋਈ।
ਕੀ ਹੋਇਆ?
ਇਹਨੂੰ ਮੈਂ ਆਵਾਜ਼ਾਂ ਦਿੰਦੀ ਰਹੀ, ਬੱਤੀ ਵੀ ਨਹੀਂ, ਬੱਤੀ ਗਈ ਆ, ਬੱਤੀ ਗਈ ਆ, ਸੋਲੋ ਤੇ ਚੱਲਦਾ ਸਾਰਾ ਕੁਝ।
ਹਾਂ।
ਤੇ ਗੀਜ਼ਰ ਉਹ ਬੰਦ ਕਰਕੇ ਗਈਆਂ।
ਅੱਛਾ।
ਨਹੀਂ, ਗੀਜ਼ਰ ਦੀ ਤਾਂ ਸੁੱਚ ਬੰਦ ਆ, ਗੀਜ਼ਰ 'ਚ ਤਾਂ ਪਾਣੀ ਗਰਮ ਹੈ ਹੀ ਨਹੀਂ, ਗੀਜ਼ਰ ਦੀ ਤਾਂ ਸੁੱਚ ਬੰਦ ਆ। ਮੈਂ ਕਿਹਾ ਵੀ ਉਹ ਬੰਦ ਕਰਕੇ ਗਈਆਂ।
ਹਾਂ।
ਜਾ ਕੇ ਚਲਾਤਾ ਗੀਜ਼ਰ ਤੇ ਕਰਾਤੀ ਠੁੱਸ।
ਸਾ- ਸਾਰੇ ਘਰ ਦੀ ਲਾਈਟ।
ਸਾਰੇ ਘਰ ਦੀ ਲੋੜ ਠੁੱਸ। ਆਈ ਮੁੜ ਕੇ ਅੱਠ ਵਜੇ ਬੱਤੀ। ਆਹੋ, ਸਵੇਰੇ ਸਵੇਰੇ ਹਨੇਰੇ ਚ ਬਿਠਾ ਛੱਡਿਆ।
ਨਹੀਂ, ਮੋਬਾਈਲ ਜਗਾ ਜਗਾ ਚੋਈਆਂ ਮੱਝਾਂ।
ਆਹੋ।
ਹੈਂ?
ਕਦੀ ਉਹ ਮੱਝ ਖੋਲ ਜਿਆ ਕਰੇ, ਕਦੀ ਉਹ ਕੱਟਾ ਨਿਕਲ ਜਿਆ ਕਰੇ।
ਅੱਜ ਇਹੋ ਜਿਹੀ ਸ਼ੁਰੂਆਤ ਕੀਤੀ ਆ।
ਚਲੋ ਵਧੀਆ।
ਬੜੇ ਦਿਨਾਂ ਦੇ ਦਿਨ। ਮੈਂ ਕਿਹਾ ਤੂੰ ਆਪਦੇ ਟਾਈਮ ਨਾਲ ਹੀ ਉੱਠਿਆ ਕਰ, ਤੂੰ ਨਾ ਪਹਿਲਾਂ ਉੱਠਿਆ ਕਰ।
ਵਧੀਆ। ਇਹ ਕਹਿੰਦੇ ਨੇ ਨਵੇਂ ਸਾਲ ਵਾਲੇ ਦਿਨ ਮੈਂ ਅੱਜ ਟਾਈਮ ਨਾਲ ਉੱਠ ਕੇ ਰੋਜ਼ ਟਾਈਮ ਨਾਲ ਉੱਠ ਪਿਆ ਕਰੂ।
ਇਹ ਬੜੀ ਬਹਾਦਰੀ ਖੱਟਣ ਲੱਗੀ ਸੀ। ਇਹ ਨਹੀਂ ਪਤਾ ਵੀ ਬਹਾਦਰੀ ਮਹਿੰਗੀ ਪੈ ਗਈ।
ਮੰਮੀ ਨੇ ਅੱਜ ਪੋਰ ਦੀ ਮਾਂ ਖਾ ਬਣਾਈ ਸੀ ਜਿਹੜੀ, ਉਹ ਕਿਵੇਂ ਦੀ?
ਮੈਂ ਤਾਂ ਬਣਾਈ ਨਹੀਂ, ਤੇਰੀ ਘਰ ਦੀ ਨੇ ਬਣਾਈ ਆ।
ਪਹਿਲੀ ਵਾਰੀ ਅੱਜ ਐਵੇਂ ਦੀ ਖਾਧੀ ਮੈਂ ਜ਼ਿੰਦਗੀ 'ਚ।
ਤੇ ਫਿਰ ਪਹਿਲੀ ਵਾਰੀ ਉਹਨੇ ਨਾ ਪੁੱਛ ਕੇ ਤਾਂ ਬਣਾਈ ਨਹੀਂ।
ਕਿਵੇਂ?
ਮੈਂ ਉਹਨੂੰ ਕਿਹਾ ਵੀ ਚੱਲ ਖਿਚੜੀ ਧਰ ਦੇ ਵੀ ਤੇਰਾ ਵੇਲੇ ਨਾਲ ਕੰਮ ਨਿਬੜ ਜੂਗਾ।
ਹਾਂ।
ਚੱਕਿਆ ਸਾਰਾ ਲੂਣ ਮਿਰਚ ਪਾਇਆ ਵਿੱਚ, ਕਾਲੀਆਂ ਮਿਰਚਾਂ, ਲਾਲ ਮਿਰਚਾਂ, ਸਾਰਾ ਕੁਝ ਸੁੱਟ ਸੁੱਟ ਕੇ ਖਿਚੜੀ ਬਣਾ ਕੇ ਤੇ ਦੁਪਹਿਰੇ ਰੱਖਤੀ। ਅੱਛਾ, ਤੇ ਆਪਾਂ ਤਾਂ ਮੋਠਾਂ ਦੀ ਕੱਲੇ ਲੂਣ ਵਾਲੀ ਬਣਾਉਂਦੇ ਸੀ।
ਆਹੋ।
ਇਹਨੇ ਸ਼ੁਰੂਆਤ ਕੀਤੀ ਮਿਰਚਾਂ ਵਾਲੀ ਤੋਂ, ਤੇ ਫਿਰ ਮਿਰਚਾਂ ਹੀ ਲੱਗਣਗੀਆਂ ਤੇ ਸਾਰਿਆਂ ਨੂੰ ਫਿਰ ਹੋਣਾ ਵੀ ਕੀ ਸੀਗਾ।
ਵਧੀਆ। ਨਵੇਂ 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 ਨਵੀਂ ਰੈਸਿਪੀ ਟਰਾਈ ਕੀਤੀ ਆ।
ਆਹੋ, ਇਹਨੇ ਪੋਰ ਇੱਡੀ ਮਾਂ ਖਾਧੀ ਕੀਤੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸੋ ਅੱਜ ਸੰਗਰਾਂਦ ਆ, ਹਮ, ਸਾਲ ਦੀ ਸ਼ੁਰੂਆਤ ਹੋਈ ਆ, ਮਹੀਨੇ ਦੀ ਸੱਚ ਸ਼ੁਰੂਆਤ ਹੋਈ ਹੈ ਤੇ ਮਾਘੀ ਵੀ ਅੱਜ। ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸੋ ਵੀਰ ਮੇਰੇ, ਉੱਠੋ ਤੇ ਗੁਰਦੁਆਰੇ ਜਾਓ, ਮੱਥਾ ਮੁੱਥਾ ਟੇਕੋ। ਹੁਣ ਗਿਆਰਾਂ ਵੱਜ ਗਏ, ਕਿਉਂਕਿ ਮੌਸਮ ਅਕੋਰਡਿੰਗ ਕਹਿਣ ਤੇ ਨਾ ਠੰਡ ਠੁੰਡ ਬਹੁਤ ਆ ਯਾਰ। ਸਾਡੇ ਤਾਂ ਸੀ ਸਾਡੇ ਦੀ ਛੁੱਟੀਆਂ ਹੀ ਨਹੀਂ ਕੀਤੀਆਂ ਸੱਤ, ਇਹਨਾਂ ਦੀਆਂ ਵੀਹ ਤਰੀਕ ਤੱਕ ਫੇਰ ਵਧਾਤੀਆਂ। ਸਾਡੇ ਦੀ ਸੀਤ ਲਹਿਰਾਂ ਨਲੀ ਨੁਲੀ ਐ ਜੰਮ ਕੇ ਬਾਹਰ ਜਾਂਦੀ ਰਹੀ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ। ਸਾਡੇ ਵਾਰੀ ਛੁੱਟੀਆਂ ਕਿੱਥੇ ਗਈਆਂ ਸੀ? ਧੱਕਾ ਆਇਆ ਸਾਡੇ ਨਾਲੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? Thank you, love you ਅੰਨੇਵਾ।
Motte ਨੇ ਪੱਗ ਬੰਨ ਕੇ ਆਏ, ਵਾਹ ਜੀ ਵਾਹ। ਕਹਿੰਦੇ ਕੋਟੀ ਤੇ ਟੈਗ ਨਾਲ ਮੈਚ ਕਰਕੇ ਬੰਨੀ ਚੈਰੀ ਰੰਗ ਦੀ।
ਚੈਰੀ ਰੰਗ
ਵਾਹ ਜੀ ਵਾਹ। ਤੂੰ ਬੂਟਾਂ ਤੇ ਪਾਲਸ਼ ਮਾਰੀ ਹੋਈ ਨਾ?
ਮੈਂ ਗੁਰੂਆ ਬੂਟ ਆਪਣੇ ਵੈਸੇ ਨਿਖਰੇ।
ਵੇਖਿਆ ਇਹ ਬਹੁਤ ਚੜਾਈ ਹੈ ਬੰਦੇ ਦੀ।
This is power of Nurpur. ਇੱਥੋਂ ਦਹਾਂ ਦੀ ਪੀ ਕੇ ਲਕੋਲ ਵੇਖ ਕਿਉਂ ਸੱਤ ਲੱਖ ਸੱਤ ਲੱਖ ਦਾ ਮੁਨਾਫਾ ਕਰਾਉਣਾ ਇਹ ਬੰਦੇ ਨੇ ਕਿ ਟਰੱਕ ਥੱਲੇ ਆ ਕੇ। ਆ ਸੱਤ ਲੱਖ ਜਾਂਦਾ ਜੇ ਵੇਖ ਦੇ ਓਏ। ਉਹ ਰੋਡ ਦੇ ਉੱਤੇ ਰਹਿ, ਰੋਡ ਦੇ ਉੱਤੇ ਰਹਿ। ਇਹ ਆ ਚੱਕ ਕਰੀ ਕਰੀ ਸ਼ੀਸ਼ਾ ਡਾਊਨ।
ਐ ਕਿਹੜਾ ਤੁਹਾਨੂੰ ਕਾ ਪਹਿਲਾਂ ਪਹੁੰਚ ਜਾਏਗਾ, ਕੱਲਾ ਤੁਰਿਆ ਫਿਰਦਾ ਤੂੰ।
ਉਹ ਇਹਦਾ ਮੇਲਾ ਆ।
ਹਾਂ, ਇਹਦਾ ਮੇਲਾ ਨਾ ਅੱਜ। ਚੱਲ ਚੱਲ, ਤੇਰਾ ਉੱਥੇ ਹੀ ਮੇਲਾ।
ਇਹਦੀ ਉਹਤੇ ਕਰਾਈ ਜਾਂਦਾ ਦਾਖਲਾ ਕਰਾਇਆ।
ਕੱਲਾ ਹੀ ਜਾਂਦਾ ਨਾ ਸ਼ੂਕ ਦਾ, ਪਿੱਛੇ ਵੀ ਮੁੜ ਕੇ ਵੇਖਦਾ ਭਾਵੇਂ ਗਵਾਚ ਜੇ। ਆ ਸਨੋਵਰ, ਅੱਛਾ ਕੀ ਹਾਲ ਜਾਨ? ਆ ਰੀਲਾਂ ਤੇ ਆਉਂਦਾ ਹੁੰਦਾ ਕਿਹੜਾ?
ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਹਾਂ, ਦਲਿੱਦਰ ਕੱਢ ਦਿਓ ਹੁਣ, ਠੀਕ ਹੈ ਨਾ?
ਹਾਂ,
ਕੰਮ ਭੱਜ ਭੱਜ ਕਰਿਆ ਕਰਨਾ।
ਹੁਣ ਕੰਮ ਭੱਜ ਭੱਜ ਕੇ ਕਰਿਆ ਕਰਨਾ, ਵਿੱਚ ਪਾਓ ਚੁੱਲ੍ਹੇ 'ਚ।
ਹਾਂ, ਚੁੱਲ੍ਹੇ 'ਚ ਪਾ ਦਿਓ।
ਹਾਂ ਹਾਂ, ਬੋਲੋ।
ਹਾਂ, ਈਸਰ ਆ ਦਲਿੱਦਰ ਜਾ ਤੇ ਦਲਿੱਦਰ ਦੀ ਜਲ ਚੁੱਲ੍ਹੇ ਪਾ।
ਆ ਸਾਰੇ ਫੁੱਲੇ ਚੁੱਕ ਕੇ ਵਿੱਚ ਪਾਓ।
ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਜ਼, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।